ਹਨਿਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਜਾਣ ਬਾਰੇ ਮੈਂ ਜੰਮੂ ਗਿਆ ਸੀ ਇੱਕ ਸਮਾਜਿਕ ਸਮਾਗਮ ਦੇ ਵਿੱਚ ਨਿੱਜੀ ਸਮਾਗਮ ਦੇ ਵਿੱਚ ਪਰ ਉੱਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰੈਣੀ ਦੀ ਮਦਦ ਕਰ ਰਹੀ ਨੇ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਇਹ ਮਤਲਬ ਆਜ਼ਾਦ ਤੋਂ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਯਾਦ ਤੌਰ ਤੇ ਤੇ ਇਹਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਦੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਪੈਂਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਫਲਾਤੀ ਦਫ਼ਤਰ ਤੇ ਕਿਸੇ ਆਪਦੇ ਨਿੱਜੀ ਦਫ਼ਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਨਾਮ ਆ ਗਿਆ ਹੁਣ ਇਹ ਕਹਿੰਦੇ ਜੀ ਸਟਾਰ ਪ੍ਰਚਾਰ ਕਹਿੰਦੇ ਨਹੀਂ ਪਤਾ ਸਟਾਰ ਪ੍ਰਚਾਰ ਕਾਹਨ ਹੁੰਦਾ ਸਟਾਰ ਪ੍ਰਚਾਰਕਾਂ ਦੀ ਕੀ ਮੈ ਲਿਸਟਾਂ ਜਾਂਦੀਆਂ ਨੇ ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਝੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਤਾਰ ਥੋੜਾ ਸਾਕਦਾ ਸੀ ਚਾਹ ਪਿਲਾਉਣ ਲੱਗਿਆ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲਿਆਂ ਨੇ ਕੁਦਰਤੀ ਤੌਰ ਤੇ ਵਿਧਾ ਹੰਲਾਤਾ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਅਜਲਕੇ ਸਪਸ਼ਟ ਵੀ ਕਿਹਾ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਿਧੇ ਜੇ ਤਜਿੰਨ ਕੁਮਾਰ ਬਰਗਿਆਨ ਨੂੰ ਉੱਧਰ ਕੀਤਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਬਲੈਕਲਿਸਟ ਕੱਤ ਹੋਈਆ ਚੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨ ਦੀ ਫਾਸੀ ਦੀ ਸਜ਼ਾ ਨੂੰ ਉਮਰ ਕਾਇਰ ਵੀ ਤਬਦੀਰ ਕਰਨ ਦੀ ਗੱਲ ਜਗਤਾਰ ਸਿੰਘ ਵਾਰੇ ਬਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਕੇ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸ ਨੇ ਜਿਹੜਾ ਕਤਲੇਆਮ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕੌਂਸਲ ਜਮਾਤ ਨੂੰ ਵੀ ਅਸੀਂ ਕਦੇ ਭੁਲਾ ਨਹੀਂ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਕਾਂਗਰਸੀ ਵੀਰਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਤੇ ਵੀ ਜਿੱਥੇ ਸਿੱਖ ਭਾਈਚਾਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਹੈ ਇਹ ਤਾਂ ਵੱਧਦਾ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਤੇ ਥੀਕ ਹੈ ਨਾ ਤਾਂ ਬੀਜੇਪੀ ਨਾਲ ਰਾਰ ਕੇ ਤੋਂ ਲੜਦਾ ਕੋਈ ਪ੍ਰੋਗਰਾਮ ਫਿਰ ਇਸ ਗੱਲ ਨੂੰ ਬਾਤ ਦਾ ਬਤੰਗਰ ਬਣਾਉਣਾ ਖਾਦ ਦੇ ਦੀ ਦਾੜੀ ਹਿਲਣ ਵਾਰੀ ਗੱਲ ਆ